ਹਾਂਜੀ, ਕੀ ਹਾਲ ਹੈ? ਉਮੀਦ ਕਰਦੇ ਆ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ ਕੇਬੀ ਐਮਬ੍ਰੋਇਡਰੀ ਦੇ ਵਿੱਚ। ਜਿਨ੍ਹਾਂ ਭੈਣਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ SK Cotton ਦੇ ਸੂਟ, ਜੋ ਕਿ ਅਲੱਗ-ਅਲੱਗ ਤਰ੍ਹਾਂ ਦਾ ਵਰਕ ਰਹੂ ਉਹਨਾਂ ਦੇ ਉੱਪਰ ਤੇ ਬਹੁਤ ਹੀ ਤਰ੍ਹਾਂ ਦੇ ਡਿਜ਼ਾਈਨ ਨੇ ਆਪਾਂ ਤੁਹਾਨੂੰ ਦਿਖਾਵਾਂਗੇ, ਤੇ ਆਪਣੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਪਹਿਲਾਂ ਆਪਾਂ ਜਿਹੜਾ SK Cotton ਦਾ ਸੂਟ ਬਾਰਾਂ ਸੌ ਰੁਪਏ ਦਾ ਵੇਚਿਆ ਸੀ, ਤਾਂ ਇੱਕ ਸੂਟ ਲਓਗੇ ਤਾਂ ਆਪਾਂ ਪੰਜਾਹ ਰੁਪਏ ਲੈਸ ਕਰਾਂਗੇ, ਜੇ ਤੁਸੀਂ ਦੋ ਸੂਟ ਲਓਗੇ ਤਾਂ ਉਹਦੇ ਵਿੱਚ ਆਪਾਂ ਸੌ ਰੁਪਏ ਲੈਸ ਕਰਾਂਗੇ। ਤਾਂ ਕਿਸੇ ਵੀ ਮੇਰੀ ਭੈਣ ਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਮੈਂ ਦਿਖਾ ਰਹੀ ਤੁਹਾਨੂੰ ਵੀਡੀਓ ਦਾ ਸਭ ਤੋਂ ਫਸਟ ਵਾਲਾ ਸੂਟ। ਇੱਧਰ ਨੂੰ ਕਰਿਓ ਸਿੱਧਾ। ਹਾਂਜੀ, ਆ ਦੇਖੋ ਤੁਸੀਂ ਬਣਿਆ ਹੋਇਆ ਸੂਟ। ਨੀਚੇ ਘੇਰੇ ਦੇ ਆਫ ਵਾਈਟ ਕਲਰ ਦਾ ਜਿਹੜਾ ਘੇਰਾ ਬਣਿਆ ਹੋਇਆ, ਡਿਜ਼ਾਈਨਿੰਗ ਬਣੀ ਹੋਈ ਹੈ। ਉਸ ਤੋਂ ਬਾਅਦ ਤਿੰਨ ਫਲਾਵਰ ਬਣੇ ਹੋਏ ਨੇ, ਬਹੁਤ ਹੀ ਸੋਹਣੇ ਤੇ ਪਿਆਰੇ ਲੱਗ ਰਹੇ ਨੇਗੇ। ਤੇ ਉੱਪਰ ਤੱਕ ਜਿਹੜਾ ਸਾਰਾ ਇਹ ਡਿਜ਼ਾਈਨ ਬਣਿਆ ਹੋਇਆ, ਉੱਪਰ ਤੱਕ ਪੈਨਲ ਵਰਕ ਤੱਕ ਦਾ ਜਿਹੜਾ ਇਹ ਡਿਜ਼ਾਈਨ ਬਣਿਆ ਹੋਇਆ ਤੇ ਵਿਚਕਾਰ ਫਲਾਵਰ ਬਣੇ ਹੋਏ ਨੇ। ਤੇ ਆਹ ਦੇਖੋ ਤੁਸੀਂ, ਬਹੁਤ ਸੋਹਣੀ ਜਿਹੜੀ ਆਹ ਨਿੱਕੇ ਨਿੱਕੇ ਜਿਹੜੇ ਇੱਥੇ ਫਲਾਵਰ ਬਣੇ ਹੋਏ ਨੇ, ਜੋ ਵੀ ਵੇਲ ਪੱਤੀਆਂ ਵਗੈਰਾ ਸਭ ਕੁਝ ਬਣਿਆ। ਬਹੁਤ ਹੀ ਸੋਹਣਾ ਤੇ ਪਿਆਰਾ ਸੂਟ ਹੈ। ਐਸਕੇ ਦੀ ਜਿਹੜੀ ਇਹ ਕਾਟਨ ਰਹੂਗੀ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ, ਇਹ ਵਾਲਾ ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਨਾਲ ਹੀ ਸੇਮ ਹੀ ਜਿਹੜੇ ਇਹਦੇ ਬਾਜੂਆਂ ਦਾ ਵਰਕ ਹੈ ਜੀ, ਇਹਦੇ ਸੇਮ ਹੀ ਬਾਜੂਆਂ ਦਾ ਵਰਕ ਹੈ। ਸੋ ਕਿਸੇ ਨੂੰ ਵੀ ਸੂਟ ਪਸੰਦ ਆਉਂਦਾ, ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਆਪਾਂ ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਇਹ ਤੁਹਾਨੂੰ ਸੂਟ ਦੇਵਾਂਗੇ। ਤਾਂ ਜਲਦੀ ਜਲਦੀ ਸੂਟ ਤੁਸੀਂ ਸਾਡੇ ਕੋਲ ਆਰਡਰ ਕਰੋ ਤੇ ਪਸੰਦ ਕਰੋ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਭੇਜੋ। ਇਹਦੇ ਵਿੱਚ ਇੱਕੋ ਜਿਹੜਾ ਆਪਣੇ ਅੱਗੇ ਵੀ ਇੱਕ ਪੀਸ ਹੈ, ਤੇ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ ਤਾਂ ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਇਸ ਤੋਂ ਬਾਅਦ ਅਗਲਾ ਆ ਗਿਆ, ਬਲੂ ਕਲਰ ਦੇ ਉੱਪਰ ਰੈਡੀ ਹੋਇਆ ਹੈ। ਦੇਖੋ, ਹਾਂਜੀ, ਬਹੁਤ ਸੋਹਣਾ ਸੂਟ ਹੈ, ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਘੇਰਾ ਬਣਿਆ ਹੋਇਆ, ਘੇਰੇ ਨਾਲ ਉੱਪਰ ਜਿਹੜਾ ਫਲਾਵਰ ਬਣੇ ਹੋਏ ਨੇ, ਕੱਟ ਵਰਕ ਹੈ। ਕੱਟ ਵਰਕ ਤੋਂ ਦੇਖੋ ਸਿੱਧੀਆਂ ਲਾਈਨਾਂ ਜਾਂਦੀਆਂ ਨੇ ਤੇ ਉੱਪਰ ਜਿਹੜੀ ਇੱਕ ਤਰ੍ਹਾਂ ਦੇ ਫਲਾਵਰ ਜਿਹੜੀ ਇਹ ਬੇਲ ਬਣੀ ਹੋਈ ਹੈ, ਦੇਖੋ ਫਲਾਵਰ ਨੇ ਬੇਲ ਬਣੀ ਹੋਈ ਹੈ। ਬਹੁਤ ਹੀ ਜ਼ਿਆਦਾ ਸਫਾਈ ਦੇ ਉੱਪਰ ਵਰਕ ਹੈ ਤੇ ਬਹੁਤ ਹੀ ਸੋਹਣਾ, ਤੇ ਫੈਬਰਿਕ ਜਿਹੜਾ SK Cotton ਦੀ ਫੈਬਰਿਕ ਰਹੂਗਾ, ਬਹੁਤ ਹੀ ਵਧੀਆ SK Cotton ਦਾ ਇਹ ਫੈਬਰਿਕ ਹੈ। ਸੋ ਕਿਸੇ ਨੂੰ ਵੀ ਪਸੰਦ ਆਉਂਦਾ ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਸੇਮ ਹੀ ਇਹਦੇ ਜਿਹੜੇ ਇਹਦੇ ਬਾਜੂਆਂ ਦਾ ਵਰਕ, ਸੇਮ ਹੀ ਇਹਦੇ ਇਹ ਬਾਜੂਆਂ ਦਾ ਵਰਕ ਆ ਗਿਆ। ਬਹੁਤ ਹੀ ਸੋਹਣਾ ਤੇ ਪਿਆਰਾ ਇਹ ਡਿਜ਼ਾਈਨ ਹੈ। ਸੋ ਜਲਦੀ ਜਲਦੀ ਤੁਸੀਂ ਸੂਟ ਸਾਡੇ ਕੋਲ ਇਹ ਆਰਡਰ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਆ ਗਿਆ ਪਰਪਲ ਜਿਹੇ ਕਲਰ ਦੇ ਉੱਪਰ, ਦੇਖੋ ਇਹ ਪੈਨਲ ਵਰਕ ਹੋਇਆ ਹੋਇਆ।
ਇਹ ਪੈਨਲ ਵਰਕ ਹੋਇਆ ਹੋਇਆ ਉੱਪਰ ਤੱਕ, ਬਹੁਤ ਸੋਹਣਾ ਲੱਗ ਰਿਹਾ। ਦੇਖੋ, ਫਰੋਜੀ ਕਲਰ ਤੇ ਸਕਿਨ ਕਲਰ ਦੇ ਨਾਲ ਕਲਰ ਕੰਟਰਾਸਟ ਜਿਹੜਾ ਲੱਗਿਆ ਹੋਇਆ। ਕਿੰਨਾ ਵੀ ਆਪਾਂ ਘੇਰਾ ਲੰਬਾਈ ਇਹਦੀ ਰੱਖ ਸਕਦੇ ਹਾਂ, ਘੇਰੇ ਲੰਬਾਈ ਦਾ ਕੋਈ ਇਸ਼ੂ ਨਹੀਂ ਰਹੂਗਾ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਸੂਟ ਰੈਡੀ ਹੋਊਗਾ, ਬਣੂਗਾ, ਸੋਹਣਾ ਹੀ ਬਹੁਤ ਜ਼ਿਆਦਾ ਲੱਗ ਰਿਹਾ। ਸੇਮ ਹੀ ਜਿਹੜਾ ਇਹਦੇ ਵੀ ਘੇਰੇ ਦੇ ਜਾਂ ਫਰੰਟ ਦੇ ਵਾਂਗ ਬਾਜੂ ਤੇ ਬਾਟਮ ਦੇ ਉੱਪਰ ਵਰਕ ਆ ਜਾਊਗਾ। ਦੇਖੋ, ਇਹ ਬਾਜੂਆਂ ਤੇ ਵਰਕ ਆ ਗਿਆ ਨੀਚੇ ਤੇ ਉੱਪਰ ਜਿਹੜਾ ਬਾਟਮ ਦੇ ਉੱਪਰ ਵਰਕ ਆ ਜਾਊਗਾ। ਸੋ ਕਿਸੇ ਨੂੰ ਵੀ ਇਹ ਸੂਟ ਪਸੰਦ ਆਉਂਦਾ, ਇਹ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਪ੍ਰਾਈਸ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਪਹਿਲਾਂ ਹੀ। ਤੇ ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਹੋਰ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਤੇ ਪਿਆਰਾ ਡਿਜ਼ਾਈਨ ਆ ਜਿਹੜਾ, ਦੇਖੋ, ਇਹ ਵਾਲਾ ਡਿਜ਼ਾਈਨ ਰੈਡੀ ਹੋਇਆ, ਵਿੱਚ ਵਾਈਟ ਕਲਰ ਦਾ ਕੰਟਰਾਸਟ ਹੈ ਤੇ ਜਿਹੜਾ ਫਲਾਵਰ ਬਣਿਆ ਹੈ ਤੇ ਉੱਪਰ ਨੂੰ ਜਿਹੜੇ ਪੈਨਲ ਵਰਕ ਜਾਂਦੇ ਨੇ, ਉੱਪਰ ਤੱਕ ਇਹ ਪੈਨਲ ਵਰਕ ਜਾਂਦੇ ਨੇ। ਸੋ ਬਹੁਤ ਹੀ ਸੋਹਣਾ ਤੇ ਪਿਆਰਾ ਇਹ ਡਿਜ਼ਾਈਨ ਰੈਡੀ ਹੋਇਆ SK Cotton ਦੇ ਉੱਪਰ। ਸੋ ਕਿਸੇ ਨੂੰ ਵੀ ਪਸੰਦ ਆਉਂਦਾ ਤਾਂ ਤੁਸੀਂ ਇਹ ਸੂਟ ਸਾਡੇ ਕੋਲ ਇਹ ਆਰਡਰ ਕਰ ਸਕਦੇ ਹੋ। ਦੇਖੋ, ਬਹੁਤ ਹੀ ਸੋਹਣਾ। ਤੇ ਤੁਹਾਨੂੰ ਦੱਸਿਆ ਵੀ ਜਿਹੜਾ ਵੀ ਸਿੰਗਲ ਸੂਟ ਹੋ ਜੂ ਸਾਢੇ ਗਿਆਰਾਂ ਸੌ ਰੁਪਏ ਦਾ, ਜੇ ਕਿਸੇ ਨੇ ਦੋ ਸੂਟ ਇਕੱਠੇ ਆਰਡਰ ਕਰਨੇ ਨੇ ਤਾਂ ਉਹ ਬਾਈ ਸੌ ਰੁਪਏ ਦੇ ਵਿੱਚ ਆਰਡਰ ਹੋ ਜਾਣਗੇ। ਹਾਂ, ਸੋ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਇਸ ਦੇ ਵਿੱਚ ਕਲਰ ਹੈਗਾ ਫਰੋਜੀ ਕਲਰ, ਇਸ ਦੇ ਵਿੱਚ ਦੋ ਕਲਰ ਨੇ। ਇਹ ਵਾਲਾ ਫਰੋਜੀ ਕਲਰ ਹੈਗਾ, ਖੋਲ ਕੇ ਇਹ ਵਾਲਾ ਫਰੋਜੀ ਕਲਰ ਹੈ। ਸੋ ਕਿਸੇ ਵੀ ਮੇਰੀ ਭੈਣ ਦੇ ਪਸੰਦ ਆਉਂਦਾ ਇਹ ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਜਲਦੀ ਜਲਦੀ ਤੁਸੀਂ ਆਰਡਰ ਕਰਿਓ ਤੇ ਇਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਓ। ਉਸ ਤੋਂ ਬਾਅਦ ਆ ਗਿਆ ਮੋਰ ਪੰਖੀ। ਇਹ ਆ ਗਿਆ ਮੋਰ ਪੰਖੀ। ਘੇਰੇ ਦੇ ਨੀਚੇ ਜਿਹੜਾ ਡਬਲ ਕੱਟ ਵਰਕ ਹੋਇਆ ਹੋਇਆ, ਦੋ ਤਰ੍ਹਾਂ ਦਾ ਕਲਰ ਕੰਟਰਾਸਟ ਲੱਗਿਆ ਹੋਇਆ ਕੱਟ ਵਰਕ ਦੇ ਵਿੱਚ, ਬਹੁਤ ਸੋਹਣਾ ਲੱਗ ਰਿਹਾ। ਤੇ ਉੱਪਰ ਜਿਹੜੇ ਫਲਾਵਰ ਬਣੇ ਹੋਏ ਨੇ ਬਹੁਤ ਸੋਹਣੇ ਲੱਗ ਰਹੇ ਨੇ, ਫਲਾਵਰ ਵੀ ਬਣੇ ਹੋਏ। ਦੇਖੋ, ਉੱਪਰ ਫਲਾਵਰ ਬਣੇ ਹੋਏ ਨੇ, ਕਲਰ ਕੰਟਰਾਸਟ ਦੇਖੋ ਤੇ ਵਰਕ ਦੀ ਸਫਾਈ ਦੇਖੋ, ਬਹੁਤ ਸੋਹਣਾ ਵਰਕ ਹੋਇਆ ਹੋਇਆ ਤੇ ਨਾਲ ਜਿਹੜਾ ਇਹਦਾ ਗਲੇ ਦਾ ਵਰਕ ਹੋਇਆ ਹੋਇਆ ਉੱਪਰ, ਇਹ ਗਲੇ ਦਾ ਵਰਕ ਬਣਿਆ ਹੋਇਆ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੋਇਆ। ਮੋਰ ਪੰਖੀ ਕਲਰ ਦਾ ਇਹ ਸੂਟ ਹੈਗਾ, ਸੇਮ ਹੀ ਜਿਹੜਾ ਬਾਜੂਆਂ ਦੇ ਉੱਪਰ ਵੀ ਵਰਕ ਹੋਇਆ ਹੋਇਆ ਹੈਗਾ, ਦੇਖ ਰਹੇ ਹੋ। ਇਹ ਹੈਗਾ ਬਾਜੂਆਂ ਦੇ ਉੱਪਰ ਵਰਕ, ਦੇਖੋ ਡਬਲ ਕੱਟ ਵਰਕ ਤੇ ਫਲਾਵਰ ਜਿਹੜਾ ਬਣਿਆ ਹੋਇਆ ਛੋਟਾ ਜਿਹਾ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੇ ਮੋਰ ਪੰਖੀ ਕਲਰ ਦੇ ਵਿੱਚ ਆ ਗਿਆ ਤੇ ਇਹਦੇ ਨਾਲ ਦਾ ਸੇਮ ਬਿਲਕੁਲ ਜੈਡ ਬਲੈਕ ਕਲਰ ਹੈਗਾ, ਸੇਮ ਹੀ ਇਹ ਜੈਡ ਬਲੈਕ ਕਲਰ ਹੈ, ਬਿਲਕੁਲ ਜੈਡ ਬਲੈਕ ਕਲਰ ਹੈ ਤੇ ਨਾਲ ਇਹਦੇ ਟਾਈ ਡਾਈ ਦਾ ਦੁਪੱਟਾ ਹੈ। ਸੋ ਕਿਸੇ ਵੀ ਮੇਰੀ ਭੈਣ ਦੇ ਪਸੰਦ ਆਉਂਦਾ ਸੂਟ ਤੁਸੀਂ ਇਹ ਸਾਡੇ ਕੋਲ ਆਰਡਰ ਕਰ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਮਹਿੰਦੀ ਕਲਰ ਦਾ ਸੂਟ।
ਇਹ ਘੇਰਾ ਤੇ ਚਾਕ ਬਣੇ ਹੋਏ ਨੇ ਤੇ ਖੁੰਝੇ 'ਚ ਜਿਹੜੇ ਇਹ ਫਲਾਵਰ ਬਣੇ ਹੋਏ ਨੇ, ਤੁਸੀਂ ਦੇਖ ਰਹੇ ਹੋ। ਘੇਰਾ ਵੀ ਬਣਿਆ ਹੋਇਆ ਤੇ ਚਾਕ ਵੀ ਬਣੇ ਹੋਏ ਨੇ। ਘੇਰਾ ਵੀਹ ਤੇ ਵੀਹ ਤੋਂ ਇੱਕੀ ਇੰਚ ਦੇ ਵਿਚਕਾਰ ਬਣਿਆ ਹੋਇਆ। ਵੀਹ ਇੰਚ ਵਾਲੇ ਦੇ ਆਰਾਮ ਨਾਲ ਆਊ, ਇੱਕੀ ਦੇ ਆਊ ਤੇ ਬਾਈ ਇੰਚ ਦੇ ਆਰਾਮ ਨਾਲ ਆਊਗਾ, ਕਿਉਂਕਿ ਇੰਨਾ ਕੁ ਘੇਰਾ ਆਰਾਮ ਪ੍ਰੋਪਰ ਹਰ ਇੱਕ ਦੇ ਆਊਗਾ। ਬਹੁਤ ਸੋਹਣਾ ਲੱਗ ਰਿਹਾ ਘੇਰਾ ਤੇ ਚਾਕ, ਪਲੱਸ ਜਿਹੜੇ ਖੁੰਝਿਆਂ 'ਚ ਫਲਾਵਰ ਬਣੇ ਹੋਏ ਨੇ, ਬਹੁਤ ਹੀ ਸੋਹਣੇ ਤੇ ਪਿਆਰੇ ਲੱਗ ਰਹੇ ਨੇ। ਕਲਰ ਕੰਟਰਾਸਟ ਵੀ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ, ਤੁਸੀਂ ਦੇਖੋਗੇ। ਤੇ ਨਾਲ ਹੀ ਘੇਰੇ ਦੇ ਵਾਂਗ ਸੇਮ ਇਹਦੇ ਬਾਜ਼ੂਆਂ ਦਾ ਹਲਕੀ ਜਿਹੀ ਬੇਲ ਜਿਹੜੀ ਬਾਜ਼ੂਆਂ ਦੇ ਉੱਪਰ ਬਣੀ ਹੋਈ ਹੈ। ਸੋ ਕਿਸੇ ਨੂੰ ਵੀ ਪਸੰਦ ਆਉਂਦਾ ਸੂਟ, ਤੁਸੀਂ ਇਹ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਨੇ ਤੇ ਪਿਆਰੇ ਨੇ। ਇਸ ਤੋਂ ਬਾਅਦ ਫੁਲਕਾਰੀ ਵਾਲਾ ਆ ਗਿਆ। ਇਹ ਫੁਲਕਾਰੀ ਦਾ ਸੂਟ ਬਣਿਆ ਹੈ, ਬਿਲਕੁਲ ਜੈਡ ਬਲੈਕ ਕਲਰ, ਦੇਖੋ ਸਹੀ ਹੈ ਕਲਰ, ਬਿਲਕੁਲ ਜੈਡ ਬਲੈਕ ਕਲਰ ਹੈ ਇਹ, ਜਮਾ ਕਾਲਾ ਤੇ ਕਲਰ ਕੰਟਰਾਸਟ ਦੇਖ ਰਹੇ ਹੋ, ਬਹੁਤ ਸੋਹਣੇ ਨੇ, ਸਾਰਾ ਸੂਟ ਭਰਿਆ ਹੋਇਆ। ਇਹ ਫਰੰਟ ਦਾ ਵਰਕ ਆ ਗਿਆ ਸਾਰਾ, ਤੁਸੀਂ ਦੇਖ ਰਹੇ ਹੋ, ਤੇ ਸਾਈਡ ਤੋਂ ਜਿਹੜੇ ਇਹਦੇ ਬਾਟਮ ਦਾ ਵਰਕ ਆ ਗਿਆ ਵੀ ਸਲਵਾਰ ਦੇ ਪੌਂਚੇ ਆ ਗਏ। ਇਹ ਸਲਵਾਰ ਦਾ ਵਰਕ ਆ ਗਿਆ, ਬਹੁਤ ਸੋਹਣਾ ਲੱਗ ਰਿਹਾ ਤੇ ਸੇਮ ਹੀ ਪੌਂਚਿਆਂ ਦੇ ਨਾਲ ਦਾ ਜਿਹੜਾ ਇਹਦੇ ਬਾਜੂਆਂ ਦੇ ਉੱਪਰ ਵਰਕ। ਇਹ ਆ ਗਿਆ ਇਹਦੇ ਬਾਜੂਆਂ ਦੇ ਉੱਪਰ ਵਰਕ। ਸੋ ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਸੂਟ ਹੈ। ਇਹ ਜੈਡ ਬਲੈਕ ਕਲਰ ਹੈ, ਇਸ ਦੇ ਵਿੱਚ ਇੱਕ ਇਹ ਮਹਿਰੂਨ ਕਲਰ ਹੈ। ਇਹ ਆ ਗਿਆ ਇਸ ਦੇ ਵਿੱਚ ਇੱਕ ਮਹਿਰੂਨ ਕਲਰ। ਸੋ ਕਿਸੇ ਵੀ ਮੇਰੀ ਭੈਣ ਦੇ ਪਸੰਦ ਆਉਂਦਾ ਇਹ ਸੂਟ, ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ ਤੇ ਪਿਆਰਾ ਇਹ ਸੂਟ ਹੈ। ਇਹ ਸੀ ਆਪਣੇ ਅੱਜ ਦੀ ਵੀਡੀਓ ਦੇ ਸੂਟ, ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਬਹੁਤ ਸੋਹਣੇ ਤੇ ਪਿਆਰੇ ਪਿਆਰੇ ਸੂਟ ਲੈ ਕੇ ਆਵਾਂਗੇ। ਅੱਜ ਦੇ ਲਈ ਇੰਨਾ, ਧੰਨਵਾਦ।